ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਹਾਨੂੰ ਇੱਕ ਹੋਰ ਸਟੋਰੀ ਸੁਣਾਉਣੇ ਆ ਸਲਤਾਨਪੁਰ ਲੋਧੀ ਦੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ। ਇੱਕ ਸਲਤਾਨਪੁਰ ਲੋਧੀ ਦੇ ਵਿੱਚ ਇੱਕ ਫਕੀਰ ਰਹਿੰਦਾ ਸੀ। ਉਹ ਖਰਬੂਜੇ ਸ਼ਾਹ ਦਾ ਨਾਂ ਸੀ ਫਕੀਰ ਦਾ। ਆਪਦੇ ਜਾਣੀ ਬੜੀ ਚੜ੍ਹਦੀ ਕਲਾ ਉਹ ਕਰਿਆ ਕਰੇ ਤੇ ਬੜਾ ਲੋਕ ਉਹਦੇ ਕੋਲੇ ਜਾਇਆ ਕਰਨ। ਬੇਬੇ ਨਾਨਕੀ ਜੀ ਵੀ ਫਿਰ ਉਹਦੇ ਕੋਲੇ ਇੱਕ ਦਿਨ ਗਏ। ਬੇਬੇ ਨਾਨਕੀ ਜੀ ਨੇ ਨਮਸਕਾਰ ਨਹੀਂ ਕੀਤਾ ਸੀ ਉਹ ਫਕੀਰ ਨੂੰ। ਜਦੋਂ ਉਹਦੇ ਕੋਲੇ ਦੁਨੀਆ ਦੇਖੀ, ਬਹੁਤ ਉਪਦੇਸ਼ ਕਰਦਾ ਦੇਖਿਆ, ਮਾਤਾ ਨਾਨਕੀ ਜੀ ਕਹਿਣ ਲੱਗੇ, ਭਾਈ ਫਕੀਰ ਜੀ, ਮੇਰਾ ਭਰਾ ਹੈ ਗੁਰੂ ਨਾਨਕ ਦੇਵ ਜੀ, ਉਹ ਤੁਹਾਡੇ ਨਾਲੋਂ ਉੱਚਾ, ਤੁਹਾਡੇ ਨਾਲੋਂ ਵੱਡਾ ਨਿਰੰਕਾਰ ਦਾ ਅਵਤਾਰ ਹੈ। ਤੁਸੀਂ ਜਿਹੜੇ ਉਪਦੇਸ਼ ਕਰਦੇ ਆ, ਉਹ ਤਾਂ ਉਹਨਾਂ ਦੇ ਕੋਲੇ ਰਹਿੰਦੇ ਆ ਉਪਦੇਸ਼ ਕਰਨ ਵਾਲੇ ਸਤਿਗੁਰੂ ਦੇ ਚਰਨਾਂ 'ਚ। ਕਹਿੰਦਾ ਅੱਛਾ, ਕਹਿੰਦਾ ਚੰਗਾ ਫਿਰ ਮੈਨੂੰ ਦਰਸ਼ਨ ਕਰਾਈ ਉਹਨਾਂ ਦੇ। ਜਦੋਂ ਐਂ ਗੱਲ ਕਹੀ ਤੇ ਮੈਂ ਕਰੂੰ ਉਹਨਾਂ ਦੇ ਨਾਲ ਗੋਸ਼ਟੀ। ਮਾਤਾ ਨਾਨਕੀ ਜੀ ਨੇ ਅਰਦਾਸ ਕਰਤੀ। ਉਧਰ ਗੁਰੂ ਨਾਨਕ ਦੇਵ ਮਹਾਰਾਜ ਜਾਣੀ ਜਾਣ ਸੀ। ਉਹ ਜਿਹੇ ਸਾ ਉਹਨੇ ਸਾਧੂਆਂ ਨੂੰ, ਫਕੀਰਾਂ ਨੂੰ ਤਾਂ ਮਹਾਰਾਜ ਨੇ ਮਿਲਣਾ ਸੀ, ਇਹਨਾਂ ਨੂੰ ਤਾਂ ਸਿੱਧੇ ਰਾਹ ਪਾਉਣਾ ਸੀ। ਉਹ ਵੀ ਆ ਗਏ, ਆਪ ਹੀ ਆ ਗਏ ਦੂਜੇ ਦਿਨ। ਆ ਕੇ ਮਾਤਾ ਨਾਨਕੀ ਜੀ ਨੇ ਚਾਹ ਪਾਣੀ ਪੁੱਛਿਆ, ਰੋਟੀ ਪਾਣੀ ਖਵਾਇਆ। ਖਵਾ ਕੇ ਕਹਿਣ ਲੱਗੀ, ਵੀਰ ਜੀ, ਇੱਕ ਇੱਥੇ ਨਾ ਬੇਰ ਸਾਹਿਬ ਦੇ ਥੱਲੇ ਇੱਕ ਫਕੀਰ ਰਹਿੰਦਾ, ਬੜੀ ਦੁਨੀਆ ਉਹਦੇ ਕੋਲੇ ਆਉਂਦੀ ਆ। ਕਹਿੰਦਾ ਮੈਂ ਕਰ ਦੇਣਾ, ਮੈਂ ਉਹ ਕਰ ਦੇਣਾ, ਮੈਨੂੰ ਸੱਚਖੰਡ ਦਾ ਸਾਰਾ ਭੇਤ ਆ। ਤੇ ਮੈਂ ਉਹਨੂੰ ਕਹਿ ਬੈਠੀ ਵੀ ਮੇਰਾ ਭਰਾ ਜਿਹੜਾ ਗੁਰੂ ਨਾਨਕ ਦੇਵ ਜੀ, ਉਹ ਸੱਚਖੰਡ ਦਾ ਅਵਤਾਰ ਹੈ। ਕਹਿੰਦਾ ਮੈਨੂੰ ਮਿਲਾਈ, ਮੈਂ ਉਹਦੇ ਨਾਲ ਗੋਸ਼ਟੀ ਕਰੂੰ। ਸਤਿਗੁਰੂ ਜੀ ਕਹਿੰਦੇ, ਭਾਈ ਅਸੀਂ ਆਏ ਉਹਦੀ ਖਾਤਰ ਹੈ। ਜਦੋਂ ਤੇਰੇ ਨਾਲ ਉਹ ਗੱਲਾਂ ਬਾਤਾਂ ਕਰਦਾ ਸੀ ਤੇ ਸਾਡੀ ਦ੍ਰਿਸ਼ਟੀ 'ਚ ਆਉਂਦਾ ਸੀ, ਕਿਉਂਕਿ ਜਿਹੜੇ ਨਿਰੰਕਾਰ ਦੇ ਅਵਤਾਰ ਹੁੰਦੇ ਆ ਨਾ, ਇਹ ਸਾਰੀ ਦੁਨੀਆ, ਸਾਰੀ ਸ੍ਰਿਸ਼ਟੀ ਇਹਨਾਂ ਦੀ ਅੱਖ ਵਿੱਚ ਹੀ ਹੁੰਦੀ ਹੈ। ਸਭ ਕੁਝ ਪਤਾ ਹੁੰਦਾ ਵੀ ਕੀ ਕਰਦਾ ਫਲਾਨਾ, ਕੀ ਕਰਦਾ। ਇੱਕ ਆਪਾਂ ਨੂੰ ਹੈ ਜਿਹੜੇ ਘਰ ਘਰ ਦੇ ਕੰਮ ਨਹੀਂ ਯਾਦ ਰਹਿੰਦੇ, ਆਪਾਂ ਗ੍ਰਹਿਸਤੀ ਜੀਵਨ ਹੈ। ਸਾਧ ਸੰਗਤ ਜਦੋਂ ਆ ਕੇ ਕਹਿੰਦੇ, ਚੰਗਾ ਭਾਈ ਅਸੀਂ ਜਾਂਦੇ ਹਾਂ, ਤੂੰ ਨਹੀਂ ਬੇਬੇ ਨਾਨਕੀ, ਤੂੰ ਨਹੀਂ ਜਾਣਾ ਸਾਡੇ ਨਾਲ, ਮੈਂ ਇਕੱਲਾ ਹੀ ਜਾਣਾ।
ਕਹਿੰਦਾ ਬੇਬੇ ਨਾਨਕ ਕਹਿੰਦੇ ਚੰਗਾ ਜੀ ਜਾਓ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੇਈ ਨਦੀ ਦੇ ਕਿਨਾਰੇ ਤੇ ਬੈਠ ਗਏ। ਉਹਨਾਂ ਨੇ ਉਹਦੇ ਕੋਲੇ ਨਹੀਂ ਗਏ, ਅੱਡ ਬੈਠ ਗਏ ਬੇਈ ਕਿਨਾਰੇ ਤੇ, ਤੇ ਨਾਲ ਮਰਦਾਨਾ ਹੈ। ਭਾਈ ਬਾਲਾ ਜੀ ਨਾਲ ਹੈ ਨਹੀਂ ਸੀਗੇ, ਭਾਈ ਮਰਦਾਨਾ ਜੀ ਸੀ। ਤੇ ਹਲੇ ਛੋਟੀ ਉਮਰ ਆ, ਪੰਦਰਾਂ ਅਠਾਰਾਂ ਕੁ ਸਾਲ ਦੀ ਹੈ, ਪੰਦਰਾਂ ਸੋਲਾਂ ਸਾਲ ਦੀ। ਤੇ ਬੈਠ ਗਏ ਤੇ ਕੋਲੇ ਜਵਾਕ ਵੀ ਬਹੁਤ ਆ ਗਏ ਹੋਰ, ਸਤਿਗੁਰੂ ਨਾਨਕ ਜੀ ਵਰਗੇ ਖੇਡਣ ਲੱਗ ਗਏ ਦਾਲੇ ਦਾਲੇ, ਬੈਠ ਕੇ ਕੋਲੇ ਸਵਾਲ ਪੁੱਛਦੇ ਆ। ਉਦੋਂ ਨੂੰ ਭਾਈ ਫਕੀਰ ਵੀ ਆ ਗਿਆ ਚੜ੍ਹਿਆ ਚੜਾਇਆ। ਮੈਂ ਕਿਹਾ ਮੈਂ ਇਹਦਾ ਜਵਾਕ ਜਿਹਾ ਹੀ ਆ ਯਾਰ। ਉਹਨੇ ਆ ਕੇ ਸਤਿਗੁਰੂ ਜੀ ਨੂੰ ਨਮਸਕਾਰ ਵੀ ਨਹੀਂ ਕੀਤੀ, ਉਵੇਂ ਆ ਕੇ ਬੈਠ ਗਿਆ। ਸਤਿਗੁਰੂ ਜੀ ਨੇ ਪੁੱਛਿਆ, ਆਓ ਭਗਤੋ ਕਿਵੇਂ ਆਏ ਆ? ਕਹਿੰਦਾ ਜੀ ਤੁਸੀਂ ਗੁਰੂ ਨਾਨਕ ਦੇਵ ਜੀ ਤੁਸੀਂ ਹੈ? ਕਹਿੰਦੇ ਹਾਂਜੀ ਅਸੀਂ ਹੀ ਹੈ। ਮੈਂ ਤਾਂ ਤੁਹਾਨੂੰ ਮਿਲਣਾ ਸੀਗਾ, ਤੁਹਾਡੇ ਭੈਣ ਜੀ ਕਹਿੰਦੇ ਸੀ ਉਹ ਤਾਂ ਬਹੁਤ ਵੱਡੇ ਆ। ਉਹ ਕਹਿੰਦਾ ਹਾਂ ਦੱਸੋ ਭਾਈ। ਕਹਿੰਦਾ ਜੀ ਤੁਸੀਂ ਤੁਹਾਨੂੰ ਸੱਚਖੰਡ ਦਾ ਕਿਵੇਂ ਪਤਾ ਲੱਗ ਜਾਂਦਾ? ਉਹ ਕਹਿੰਦੇ ਅਸੀਂ ਅਵਤਾਰ ਹੀ ਸੱਚਖੰਡ ਜੋ ਧਾਰਿਆ, ਪਤਾ ਨਹੀਂ ਕਿੰਨੇ ਯੁੱਗ ਮਹਾਰਾਜ ਨੇ ਦੱਸੇ ਵੀ ਇੰਨੇ ਯੁੱਗਾਂ ਦੀ ਸਾਡੀ ਤਪੱਸਿਆ ਹੈ, ਤਾਂ ਵਾਹਿਗੁਰੂ ਨੇ ਸਾਨੂੰ ਘੱਲਿਆ ਨਿਰੰਕਾਰ ਨੇ। ਜਾ ਕੇ ਮਾਤ ਲੋਕ 'ਚ ਜਾਓ, ਤਪਦੇ ਹਿਰਦਿਆਂ ਨੂੰ ਠਾਰੋ। ਤੇਰਾ ਹੁਣ ਹਿਰਦਾ ਤਪ ਰਿਹਾ ਪੂਰਾ, ਮੈਨੂੰ ਦੇਖ ਦੇਖ ਅੰਦਰੋਂ ਅੰਦਰੀ ਤੂੰ ਕੁੜ੍ਹੀ ਜਾ ਰਿਹਾ ਹੈ, ਤਾਂ ਆਏ ਹਾਂ ਅਸੀਂ। ਦੱਸ ਤੂੰ ਕੀ ਕਹਿਣਾ ਚਾਹੁੰਦਾ? ਕਹਿੰਦਾ ਖਰਬੂਜਾ ਲਿਆਇਆ ਇੱਕ। ਜਦੋਂ ਖਰਬੂਜਾ ਲਿਆਇਆ ਤੇ ਕਹਿੰਦਾ ਲਓ ਮਹਾਰਾਜ ਜੀ ਪਹਿਲਾਂ ਖਰਬੂਜਾ ਛਕੋ। ਮਹਾਰਾਜ ਨੂੰ ਫੜਾਤਾ ਵੀ ਤੁਸੀਂ ਵੰਡੋ। ਭਾਈ ਮਰਦਾਨੇ ਨੂੰ ਮਹਾਰਾਜ ਕਹਿੰਦੇ ਲਿਆ ਚਾਕੂ ਦੇ, ਤੇਰੇ ਕੋਲ ਚਾਕੂ ਆ। ਭਾਈ ਮਰਦਾਨੇ ਨੇ ਚਾਕੂ ਦੇਤਾ, ਕੋਲੇ ਬੱਚੇ ਬੈਠੇ ਆ। ਮਹਾਰਾਜ ਨੇ ਫਾੜੀ ਫਾੜੀ ਚੀਰੀ ਸਾਰੇ ਬੱਚਿਆਂ ਨੂੰ, ਆਪ ਤੇ ਮਰਦਾਨੇ ਨੂੰ, ਤੇ ਇੱਕ ਫਾੜੀ ਦੇਤੀ ਉਹਨੂੰ ਫਕੀਰ ਨੂੰ। ਕਹਿੰਦਾ ਲੈ ਵੀ ਖਾ ਲਓ। ਮਹਾਰਾਜ ਨੇ ਪਹਿਲਾਂ ਨਹੀਂ ਖਾਧੀ ਤੇ ਸਾਰਿਆਂ ਨੇ ਇੱਕ ਇੱਕ ਫਾੜੀ ਖਾ ਲਈ। ਜਦੋਂ ਸਾਰੇ ਖਾ ਹਟੇ ਤੇ ਮਹਾਰਾਜ ਨੇ ਵੀ ਖਾ ਲਈ। ਉਹਨੇ ਆਖਿਆ ਵੀ ਹੁਣ ਦੇਖਾਂ ਇਹਨਾਂ ਦੀ ਕਰਾਮਾਤ। ਕਹਿੰਦਾ ਜੀ ਮੇਰਾ ਤਾਂ ਜਿਹੜਾ ਖਰਬੂਜਾ ਤੁਸੀਂ ਲਿਆ ਚੀਰਿਆ ਤੇ ਬੱਚਿਆਂ ਨੂੰ ਵੰਡਤਾ, ਮੈਂ ਤਾਂ ਘਰੇ ਆਪਦੇ ਪੋਤੇ ਨੂੰ ਦੇਣਾ ਸੀ, ਦੋਹਤੇ ਨੂੰ ਦੇਣਾ ਸੀ, ਮੈਂ ਤਾਂ ਘਰੇ ਲੈ ਕੇ ਜਾਣਾ ਸੀ, ਮੈਨੂੰ ਨਹੀਂ ਪਤਾ, ਮੇਰਾ ਮੋੜ ਦਿਓ, ਖਰਬੂਜਾ ਦੇ ਦਿਓ।
ਮੇਰਾ ਖਰਬੂਜਾ ਦੇ ਦਿਓ। ਜਦੋਂ ਐਂ ਕਹਿਣ ਲੱਗਿਆ, ਸਤਿਗੁਰੂ ਜੀ ਕਹਿਣ ਲੱਗੇ, ਤੂੰ ਪਹਿਲਾਂ ਨਾ ਦੱਸਿਆ ਵੀ ਮੇਰਾ ਖਰਬੂਜਾ ਮੈਂ ਘਰੇ ਲੈ ਕੇ ਜਾਣਾ, ਹੁਣ ਤਾਂ ਖਾ ਲਿਆ। ਕਹਿੰਦਾ ਨਹੀਂ ਨਹੀਂ, ਮੈਨੂੰ ਨਹੀਂ ਪਤਾ, ਮੇਰਾ ਤਾਂ ਖਰਬੂਜਾ ਦੇ ਦਿਓ, ਹਿੰਡ ਪੈ ਗਿਆ। ਮਹਾਰਾਜ ਕਹਿੰਦੇ, ਯਾਰ ਤੂੰ ਸਾਨੂੰ ਪਹਿਲਾਂ ਦੱਸਦਾ ਹੀ ਆ, ਬੱਚਿਆਂ ਨੂੰ ਨਾ ਵੰਡ ਦੇ, ਆਪਾਂ ਨਾ ਖਾਂਦੇ, ਤੂੰ ਘਰੇ ਲੈ ਜਾਂਦਾ। ਕਹਿੰਦਾ ਮੈਨੂੰ ਨਹੀਂ ਪਤਾ, ਕੁਛ ਕਰੋ ਤੇ ਨਹੀਂ ਮੈਂ ਰੌਲਾ ਪਾਊ, ਮੇਰਾ ਖਰਬੂਜਾ ਖਾ ਗਏ, ਮੇਰਾ ਤਾਂ ਖਰਬੂਜਾ ਦਿਓ। ਸਤਿਗੁਰੂ ਜੀ ਕਹਿੰਦੇ, ਅੱਛਾ ਖਰਬੂਜਾ ਲੈਣਾ? ਕਹਿੰਦਾ ਹਾਂ ਜੀ। ਕਹਿੰਦਾ ਉਰੇ ਆ, ਆ ਬਈ ਨਦੀ ਦੇ ਵਿੱਚ ਵੜ। ਜਦੋਂ ਵੜਿਆ ਤੇ ਖਰਬੂਜੇ ਹੀ ਖਰਬੂਜੇ ਰੇੜੇ ਆਉਣ, ਵਧੀਆ ਪੱਕੇ, ਉਦੋਂ ਵੀ ਵਧੀਆ। ਚੱਕ ਲਿਆ ਪਹਿਲਾ ਖਰਬੂਜਾ। ਚੱਕ ਕੇ ਕਹਿੰਦਾ, ਮਹਾਰਾਜ ਤਾਂ ਫਾੜੀ ਹੈ ਨਹੀਂ ਇੱਕ। ਮਹਾਰਾਜ ਕਹਿੰਦੇ ਹੋਰ ਚੱਕ ਲਿਆ। ਹੁਣ ਖਰਬੂਜੇ ਨਿਰੇ ਹੀ ਰੁੜੇ, ਹੁਣ ਉਹ ਕਿਹਨੂੰ ਚੱਕੇ ਕਿਹਨੂੰ ਛੱਡੇ, ਇੱਕ ਹੋਰ ਚੱਕ ਲਿਆ, ਉਹਦੇ ਵੀ ਫਾੜੀ ਹੈ ਨਹੀਂ, ਇੱਕ ਹੋਰ ਚੱਕ ਲਿਆ, ਉਹਦੇ ਵੀ ਫਾੜੀ ਹੈ ਨਹੀਂ ਇੱਕ। ਕਈ ਖਰਬੂਜੇ ਚੱਕ ਲਿਆ, ਸਾਰਿਆਂ ਦੀ ਇੱਕ ਇੱਕ ਫਾੜੀ ਹੈ ਨਹੀਂ ਸੀ। ਜਦੋਂ ਉਹਨੇ ਦੇਖਿਆ ਵੀ ਇਹਦਾ ਫਾੜੀ ਹੈ ਨਹੀਂ, ਤੇ ਹੁਣ ਉੱਥੇ ਨਾ ਕਿ ਵੀ ਹੁਣ ਹਾਰਨਗੇ ਗੁਰੂ ਨਾਨਕ ਦੇਵ ਜੀ। ਸਤਿਗੁਰੂ ਕਹਿੰਦੇ, ਭਲਿਆ ਲੋਕਾ, ਅਸੀਂ ਜਿੰਨੀਆਂ ਫਾੜੀਆਂ ਖਾਧੀਆਂ ਸੀ ਸਾਰੀਆਂ ਖਰਬੂਜੇ ਨੂੰ ਲਾਤੀਆਂ, ਉਹੀ ਖਰਬੂਜਾ ਜਿਹੜੀ ਤੇਰੇ ਢਿੱਡ 'ਚ ਫਾੜੀ ਹੈ ਉਹ ਕੱਢ ਲਿਆ, ਇਹਦੇ 'ਚ ਜੜ ਦਿੰਦੇ ਆ। ਕਹਿੰਦਾ ਮਹਾਰਾਜ ਜੀ ਮੈਂ ਤਾਂ ਨਹੀਂ ਕੱਢ ਸਕਦਾ, ਇਹ ਤਾਂ ਤੁਸੀਂ ਹੀ ਹੈ। ਡਿੱਗ ਪਿਆ ਚਰਨੀ, ਖਰਬੂਜੇ ਦੇਖ ਕੇ ਵੀ ਡਿੱਗ ਪਿਆ ਵੀ ਬੇਅੰਤ ਖਰਬੂਜੇ ਦੇ ਮੈਂ ਤਾਂ ਇੱਕ ਦਿੱਤਾ ਸੀ। ਤੇ ਜਦੋਂ ਭਾਈ ਇਸ ਤਰ੍ਹਾਂ ਹੋਇਆ, ਕਹਿੰਦਾ ਮਹਾਰਾਜ ਮੈਨੂੰ ਬਖਸ਼ ਲਓ, ਡਿੱਗ ਪਿਆ ਚਰਨੀ, ਪੈਰ ਫੜ ਲਏ, ਤੁਸੀਂ ਵੀ ਮੇਰਾ ਖਰਬੂਜਾ ਸੰਪੂਰਨ ਕਰ ਦਿਓ। ਸਤਿਗੁਰੂ ਜੀ ਕਹਿੰਦੇ ਚੰਗਾ ਲਿਆ ਭਾਈ ਛਕ, ਬੋਲ ਸਤਿਨਾਮ ਵਾਹਿਗੁਰੂ। ਜਦੋਂ ਸਤਿਨਾਮ ਵਾਹਿਗੁਰੂ ਬੋਲਿਆ ਤੇ ਖਰਬੂਜਾ ਪੂਰਾ ਹੋ ਗਿਆ ਤੇ ਸਤਿਗੁਰੂ ਜੀ ਦੇ ਬੇਅੰਤ ਹੀ ਗੁਣ ਗਾਉਣ ਲੱਗ ਗਿਆ। ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ, ਤਪੱਸਿਆ ਮੈਂ ਬਹੁਤ ਕਰੀ ਆ, ਪਰ ਮੈਂ ਹੰਕਾਰੀ ਰਿਹਾ। ਸਤਿਗੁਰੂ ਕਹਿੰਦੇ ਇੱਕ ਤਾਂ ਇਹ ਛੱਡ ਦੇ, ਹੰਕਾਰ ਛੱਡ ਦੇ, ਕਿਸੇ ਦੇ ਬਦਲੇ ਲੈਣੇ ਛੱਡ ਦੇ ਤੇ ਕਿਸੇ ਨੂੰ ਬਾਹਲਾ ਤੰਗ ਨਾ ਕਰੀਂ, ਤੇ ਆਪਦੀ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰ, ਕੋਈ ਨਹੀਂ ਲੋਕਾਂ ਦੇ ਭਲੇ ਕਰ, ਇਹ ਨਹੀਂ ਤੈਨੂੰ ਕਹਿੰਦੇ। ਕਹਿੰਦਾ ਮਹਾਰਾਜ ਇੰਨੇ ਉਪਦੇਸ਼ ਤਾਂ ਮੈਨੂੰ ਦੇ ਤੇ ਆ, ਪਰ ਹੁਣ ਜੇ ਮੈਂ ਮੈਂ ਸੱਚਖੰਡ ਜਾਣਾ ਚਾਹੁੰਦਾ।
ਸਤਿਗੁਰਾਂ ਨੇ ਅੱਛਾ, ਕਹਿੰਦੇ ਅੱਖਾਂ ਮੀਚ। ਅੱਖਾਂ ਮੀਚੀਆਂ ਤੇ ਸੱਚਖੰਡ ਨੂੰ ਜਾਣ ਲੱਗਿਆ, ਕਹਿੰਦਾ ਮਹਾਰਾਜ ਇੱਕ ਗੱਲ ਹੈ, ਮੇਰੇ ਦਰਸ਼ਨ ਵੀ ਸੋ ਤੁਹਾਡੇ ਮੈਨੂੰ ਦਰਸ਼ਨ ਵੀ ਹੁੰਦੇ ਰਹਿਣ ਤਾਂ ਜਾਊਂਗਾ। ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ ਭਾਈ, ਤੈਨੂੰ ਦਰਸ਼ਨ ਵੀ ਹੋਣਗੇ। ਉੱਥੇ ਸਵਾਸ ਛੱਡ ਗਿਆ। ਉਹ ਬੇਰ ਜੇ ਬੇਰ ਦੇ ਥੱਲੇ ਸਲਤਾਨਪੁਰ ਲੋਧੀ ਦੱਸਦੇ ਆ, ਮੈਂ ਤਾਂ ਨਹੀਂ ਦੇਖੀ ਹਲੇ ਸਮਾਧ ਉਹ ਨਾ ਖਰਬੂਜਾ ਸ਼ਾਹ ਦੀ ਬਣੀ ਹੋਈ ਹੈ ਸਲਤਾਨਪੁਰ ਲੋਧੀ ਬੇਰ ਸਾਹਿਬ ਕੋਲੇ, ਕੋਈ ਜਾ ਕੇ ਦੇਖ ਵੀ ਸਕਦਾ। ਕੰਧ ਵੀ ਕੱਢੀ ਹੋਈ ਹੈ, ਕੰਧ ਕੱਢ ਦਿੰਦੇ ਸੀ, ਕੰਧ ਡਿੱਗ ਪੈਂਦੀ ਸੀ, ਕੰਧ ਕੱਢ ਦਿੰਦੇ ਸੀ, ਕੰਧ ਡਿੱਗ ਪੈਂਦੀ ਸੀ, ਕਿਉਂਕਿ ਜਿੱਧਰਲੇ ਪਾਸੇ ਦਰਬਾਰ ਸਾਹਿਬ 'ਚ ਸਤਿਗੁਰੂ ਦਸ ਪਾਤਸ਼ਾਹੀਆਂ ਦੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ ਨਾ, ਉਹ ਸਮਾਧ ਦਾ ਉੱਧਰਲੇ ਪਾਸੋਂ ਦਰਸ਼ਨ ਹੁੰਦੇ ਸੀਗੇ ਗੁਰਦੁਆਰਾ ਸਾਹਿਬ ਦੇ, ਤਾਂ ਕੰਧ ਡਿੱਗ ਪੈਂਦੀ ਸੀ। ਫਿਰ ਬਾਬਾ ਨੰਦ ਸਿੰਘ ਜੀ ਉੱਥੇ ਗਏ ਦੱਸਦੇ, ਫਿਰ ਉਹਨਾਂ ਨੇ ਜਾ ਕੇ ਦੱਸਿਆ ਵੀ ਭਾਈ ਕੰਧ ਜੇ ਡਿੱਗ ਪੈਂਦੀ ਹੈ ਨਾ, ਤੇ ਇੱਥੇ ਇੱਕ ਬਚਨ ਹੋਏ ਵੇ ਆ ਖਰਬੂਜੇ ਸ਼ਾਹ ਫਕੀਰ ਨੂੰ ਵੀ ਤੈਨੂੰ ਅਸੀਂ ਦਰਸ਼ਨ ਵੀ ਦੇਵਾਂਗੇ, ਤੇ ਮਹਾਰਾਜ ਨੇ ਸੱਚਖੰਡ ਤੋਰਿਆ ਸੀ ਉਹ ਉਹ ਕਾਂ ਤਾਂ ਕੰਧ ਡਿੱਗਦੀ, ਇਹਦੇ ਵਿੱਚ ਵੱਡੀ ਸਾਰੀ ਬਾਰੀ ਰੱਖ ਦਿਓ, ਉਹਦੇ ਵਿੱਚ ਦੀ ਖਰਬੂਜੇ ਸ਼ਾਹ ਦਰਸ਼ਨ ਕਰ ਲਿਆ ਕਰੂ। ਇਹ ਜਿਹੜੇ ਫਕੀਰ ਹੁੰਦੇ ਆ, ਅਵਤਾਰ ਹੁੰਦੇ, ਕਿਤੇ ਜਾਂਦੇ ਨਹੀਂ ਹੁੰਦੇ, ਇਹਨਾਂ ਧਰਤੀਆਂ 'ਤੇ ਹੀ ਹੁੰਦੇ ਆ, ਜਦੋਂ ਜੀਅ ਕਰਦਾ ਆ ਕੇ ਗੇੜਾ ਮਾਰ ਜਾਂਦੇ ਆ। ਇਸ ਤਰ੍ਹਾਂ ਸਾਧ ਸੰਗ ਉਹ ਖਰਬੂਜੇ ਸ਼ਾਹ ਦਾ ਨਿਮਰਤ ਕਰਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਤੇ ਸੱਚੇ ਪਾਤਸ਼ਾਹ ਮਹਾਰਾਜ ਤੰਦਰੁਸਤੀ ਤੇ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।